ਜੇ ਕੋਈ ਇਹਦਾ ਕੋਈ ਸ਼ੱਕ ਨਹੀਂ ਵੀ ਇਹ ਨੇਚਰ ਕਲੇਮਟੀ ਦੇ ਨਾਲ-ਨਾਲ ਆਪਾਂ ਕਹਿੰਦੇ ਆ ਮੈਨ ਮੇਡ ਕਲੇਮਟੀ ਵੀ ਸੀ ਬਲਕੇ ਹੁਣ ਤੱਕ ਕਹਿੰਦੇ ਮਾਨ ਮੇਡ ਕਲੇਮਟੀ ਵੀ ਸੀ ਮਾਨ ਸਾਹਿਬ ਨੇ ਵੀ ਜਿਵੇਂ ਜੇ ਮਲ ਇਹ ਰੀਲீஸ் ਕੀਤਾ ਹੁੰਦਾ ਪਾਣੀ ਪ੍ਰੋਪਰ ਸਮੇਂ ਤੇ ਭਾਗੜਾ ਡੈਮ ਦਾ ਜਾਂ ਪਾਉਂਗ ਡੈਮ ਦਾ ਉਹਨੂੰ ਦਬਾਅ ਪਾ ਕੇ ਤਾਂ ਪਤਾ ਸੀ ਜਦੋਂ ਕਿ ਬਾਰਸ਼ ਇਸ ਵਾਰੀ ਜਿਆਦਾ ਹੋਈਆਂ ਪਤਾ ਸੀ ਤੇ ਮੌਸਮ ਵਿਗਿਆਨੀਆਂ ਨੇ ਪਹਿਲਾਂ ਦੱਸਤਾ ਸੀ ਦੇਉਦੋ ਜੋਰ ਪਾਉਣਾ ਚਾਹੀਦਾ ਸੀ ਪਾਣੀ ਜਿਹੜਾ ਹੈ ਡੈਮ ਦੇ ਵਿੱਚੋਂ ਰਿਲੀਜ਼ ਕਰਦਾ ਹੈ ਸਮਾਜਿਕ ਸੰਕਟ ਰਾਜਨੀਤਿਕ ਸੰਕਟ ਮਤਲਬ ਤੁਪਾਸੀਆਂ ਕਿਰਿਆ ਪਿਆ ਪੰਜਾਬ ਨੂੰ ਬਚਾਉਣ ਲਈ ਸਾਨੂੰ ਇੱਕ ਸਾਂਝੇ ਤੌਰ ਤੇ ਹਮਲਾ ਮਾਰਨਾ ਪਵੇਗਾ ਔਰ ਪੰਜਾਬ ਤੇ ਪੰਜਾਬੀਆਂ ਦੀ ਭਾਵਨਾ ਰੱਖਣ ਵਾਲੇ ਲੋਕਾਂ ਨੂੰ ਇਹ ਲਾਂਬੰਦ ਕਰਨਾ ਪਵੇਗਾ ਪੰਜਾਬ ਨੂੰ ਇੱਕ ਝੂਟੇ ਕਮੂਠੇ ਸੋਰ ਕਰਕੇ ਕੇਂਦਰ ਤੇ ਆਪਣੇ ਹੱਕ ਲੈਣ ਲਈ ਦਬਾਅ ਪਾਉਣ ਦੀ ਥਾਂ ਮਤਲਬ ਪੰਜਾਬੀਆਂ ਦੀ ਹਵਾ ਕੱਢਦੀ ਪੰਜਾਬ ਨੀਰੋਲੀਨ ਕਰਤਾ ਮਤਲਬ ਜਿਹੜੀ ਰੂਲਿੰਗ ਪਾਰਟੀ ਆ ਤੇ ਮੁਖ ਵਿਰੋਧੀ ਧਿਰਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਦੋਸ਼ਣਬਾਜ਼ੀ ਤਾਂ ਕਿਸੇ ਨੂੰ ਕੋਣ ਕੇ ਰਹਿ ਗਈ ਤੇ ਰਾਸ ਨੈਸ਼ਨਲ ਲੈਵਲ ਤੇ ਰੂਲਿੰਗ ਪਾਰਟੀ ਭਾਰਤੀ ਜਨਤਾ ਪਾਰਟੀ ਆਪਣਾ ਬੱਕਰਾ ਚੁੱਲਾ ਭਾਵ ਕੇ ਬੈਠ ਗਈ ਜੇ ਅੱਜ ਵੀ ਰੂਲਿੰਗ ਪਾਰਟੀ ਪੰਜਾਬ ਦੀ ਯਤਨ ਕਰੇ ਪੰਜਾਬੀਆਂ ਦਾ ਇਕਾ ਤਿਆਰ ਕਰੇ ਪੰਜਾਬ ਦੀ ਤਬਾਦ ਤਿਆਰ ਕਰੇ ਛਾਰੀਆਂ ਧਿਰਾਂ ਨੂੰ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਲਾਉਣ ਦੀ ਖਾਂ ਇੱਕ ਸੁਰ ਇੱਕ ਜੁੱਟ ਤਿਆਰ ਕਰਕੇ ਫਰਾਂਟ ਤਿਆਰ ਕੀਤਾ ਜਾਵੇ ਲੇਕੋ ਇਹਦਾ ਕੋਈ ਸ਼ੱਕ ਨਹੀਂ ਵੀ ਇਹ ਨੈਚਰਲ ਕਲੇਮਟੀ ਦੇ ਨਾਲ-ਨਾਲ ਆਪਾਂ ਕਹਿੰਦੇ ਆ ਮੈਨ ਮੇਡ ਕਲੇਮਟੀ ਵੀ ਸੀ ਬਲਕੇ ਹੁਣ ਤਾਂ ਕਹਿੰਦੇ ਮਾਨ ਮੇਡ ਕਲੇਮਟੀ ਵੀ ਸੀ ਮਾਨ ਸਾਹਿਬ ਨੇ ਵੀ ਜਿਵੇਂ ਦੇ ਮਤਲ ਇਹ ਰਿਲੀਜ਼ ਕੀਤਾ ਹੁੰਦਾ ਪਾਣੀ ਪ੍ਰੋਪਰ ਸਮੇਂ ਤੇ ਭਾਖੜਾ ਡੈਮ ਦਾ ਜਾਂ ਪਾਉਂਗ ਡੈਮ ਦਾ ਉਦੋਂ ਦਬਾਅ ਪਾ ਕੇ ਤਾ ਪਤਾ ਸੀ ਜਦੋਂ ਕਿ ਬਾਰਸ਼ਾਂ ਇਸ ਵਾਰੀ ਜ਼ਿਆਦਾ ਹੋਈਆਂ ਪਤਾ ਸੀ ਮੌਸਮ ਵਿਗਿਆਨੀਆਂ ਨੇ ਪਹਿਲਾਂ ਦੱਸਤਾ ਸੀ ਤੇ ਉਦੋਂ ਜੋਰ ਪਾਉਣਾ ਚਾਹੀਦਾ ਸੀ ਪਾਣੀ ਜਿਹੜਾ ਹੈ ਡੈਮ ਦੇ ਵਿੱਚੋਂ ਰਿਲੀਜ਼ ਕਰਨ ਦਾ ਉਦੋਂ ਕੀਤਾ ਨਾ ਗਿਆ ਉਦੋਂ ਤਾਂ ਇਹ ਰੱਗਿਆ ਨੇ ਵੀ ਟੇਲ ਤੱਕ ਸਾਡਾ ਪਾਣੀ ਜਾਣਾ ਚਾਹੀਦਾ ਨਹਿਰਾਂ ਦਾ ਕਿਤੇ ਉਹਦੇ 'ਚ ਫਰਕ ਨਾ ਪੈ ਜੇ ਹੜ੍ਹ ਨਾਲ ਭਾਵੇਂ ਲੋਕ ਡੁੱਬ ਜਾਣ ਸੋ ਇਹ ਜਿਹੜੀ ਕਿਤੇ ਨਾ ਕਿਤੇ ਘਾਟ ਰਹੀ ਆ ਦੁੱਦੀ ਘਾਟ ਮੈਂ ਸਮਝਦਾ ਡੀਸੇਲਟਿੰਗ ਲਈ ਜਿਹੜੀ ਮੈਂ ਗੱਲ ਕੀਤੀ ਆ ਉਹ ਵੀ ਕਰਾਉਣ ਦੇ ਵਿੱਚ ਪੰਜਾਬ ਸਰਕਾਰ ਸਫਲ ਨਹੀਂ ਹੋ ਪਾਈ ਮਤਲਬ ਪਹਿਲਾਂ ਜਿਹੜੇ ਬੰਦੋਬਸਤ ਪ੍ਰੋਪਰ ਹੋਣੇ ਚਾਹੀਦੇ ਸੀ ਉਹ ਬੰਦੋਬਸਤ ਕਰਦੇ ਵਿੱਚ ਕਿਤੇ ਨਾ ਕੀ ਤਨਕਾਮੀ ਰਹੀ ਆ ਵੈਸੇ ਵੀ ਡੀਸੇਲਟਿੰਗ ਲਈ ਨਦੀਆਂ ਨਾਲੇ ਹੋਰ ਸਫਾਈ ਦਾ ਕੰਮ ਪ੍ਰੋਪਰ ਤਰੀਕੇ ਨਾਲ ਜਿਵੇਂ ਫਲਾੜ ਤੋਂ ਪਹਿਲਾਂ ਹੋਣਾ ਚਾਹੀਦਾ ਉਹ ਹੋ ਨਹੀਂ ਸਕਿਆ ਵਾਲੀ ਕਾਂਗਰਸ ਪ੍ਰਧਾਨ ਰਵਿਜਿੰਦਰ ਗਾਂਧੀ ਨੂੰ ਲਾਈ ਵੋਟ ਚੋਰ ਕੁਰਸੀ ਚੋਰ ਖਾਸ ਤੌਰ ਤੇ ਬੀਜੇਪੀ ਇਹ ਕਹਿੰਦੇ ਤਾਂ ਨਹੀਂ ਕਰਕੇ ਜਿਹੜਾ ਵੋਟਾਂ ਕਟਾ ਕੇ ਕੁਝ ਵੋਟਾਂ ਬਣਾ ਕੇ ਵੱਡੇ ਪੱਧਰ ਤੇ ਜਿਹੜਾ ਲਾਰਜ ਸਕੇਲ ਤੇ ਉਹ ਸੱਤਾ ਦਾ ਜਵਾਰ-ਬਾਰ ਆ ਰਹੀ ਹੈ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਗੱਲ ਆ ਵੀ ਇਸ ਲੋਕ ਰਾਜ ਦੇ ਸਿਸਟਮ ਦੇ ਵਿੱਚ ਜਿਹੜਾ ਆਪਾਂ ਦੇਖ ਰਹੇ ਹਾਂ ਕਈ ਤਹਾਕਿਆਂ ਤੋਂ ਆਜ਼ਾਦੀ ਤੋਂ ਬਾਅਦ ਇਹਦਾ ਵੋਟ ਸਿਸਟਮ ਚੋਣਾਂ ਤੋਂ ਪਹਿਲਾਂ ਵੋਟਾਂ ਬਣਦੀਆਂ ਵੀ ਨੇ ਵੋਟਾਂ ਕੱਟੀਆਂ ਵੀ ਜਾਂਦੀਆਂ ਨੇ ਔਰ ਕਈ ਵਾਰੀ ਜਾਲੀ ਵੋਟਾਂ ਬਣਾਉਣ ਦਾ ਇੱਕ ਪ੍ਰਥਾ ਵੀ ਚੱਲਦੀ ਆਈ ਆ ਹੁਣ ਕਾਫੀ ਹੱਦ ਤੱਕ ਜਿਵੇਂ ਆਧਾਰ ਕਾਰਡ ਨੂੰ ਆਧਾਰ ਬਣਾ ਕੇ ਵੋਟਾਂ ਬਣਾਈਆਂ ਜਾਂਦੀਆਂ ਰਹੀਆਂ ਫਿਰ ਫੋਟੋ ਦੀ ਗੱਲ ਆ ਗਈ ਫੋਟੋ ਬਣਾ ਕੇ ਲੱਗਣ ਲੱਗ ਗਈ ਵੋਟ ਦੇ ਨਾਲ ਉਹਦੇ ਨਾਲ ਜਾਲੀ ਵੋਟਾਂ ਦਾ ਸਕੋਪ ਕਾਫੀ ਹੱਦ ਤੱਕ ਘਟਿਆ ਪਰ ਫੇਰ ਵੀ ਕੋਈ ਨਾ ਕੋਈ ਚੋਰ ਮੋਰੀਆ ਜਿਹੜੀਆਂ ਨੇ ਉਹਨਾਂ ਰਾਹੀਂ ਕਈ ਲੋਕ ਇਹ ਵੋਟਾਂ ਬਣਾਉਂਦੇ ਵੀ ਰਹੇ ਬਿਹਾਰ ਦੇ ਵਿੱਚ ਮੇਰਾ ਹੈਗਾ 61 ਲੱਖ ਵੋਟ ਜਿਹੜੀ ਆ ਕੱਟੀ ਜਾਣੀ ਮੈਂ ਲਈਦਾ ਹੁੰਦਾ ਨਜਾਇਜ਼ੇ ਵੋਟ ਬਣੀ ਹੋਈ ਸੀ ਉਹ ਪਰ ਕਿਤੇ ਨਾ ਕਿਤੇ ਮਾਈਗ੍ਰੇਟ ਕਰਕੇ ਇੱਧਰ ਦੀਆਂ ਉੱਧਰ ਉੱਧਰ ਨਹੀਂ ਇੱਧਰ ਇੱਕ ਪ੍ਰਥਾ ਜਿਹੜੀ ਚੱਲ ਰਹੀ ਆ ਇਹ ਲੋਕ ਰਾਜੀ ਸਿਸਟਮ ਦੇ ਵਿੱਚ ਗਲਤ ਆ ਇਹਨੂੰ ਜਿੰਨਾ ਵੀ ਚੈੱਕ ਕੀਤਾ ਜਾਵੇ ਚੰਗੀ ਗੱਲ ਆ ਮੈਂ ਸਮਝਦਾ ਰਾਹੁਲ ਜੀ ਮੈਂ ਤੁਹਾਨੂੰ ਸਲਾਹ ਕਰਦੇ ਨਹੀਂ ਮੈਂ ਸੋਚਦਾ ਕਿ ਮੱਲ ਰਾਹੁਲ ਗੱਦੀ ਤਾਂ ਭਲਕੇ ਇਸ ਗੱਲ ਤੇ ਹੱਕ ਜੇ ਨਹੀਂ ਵਿੱਚ ਇੱਕ ਨਾ ਕੀਤਾ ਜਾਵੇ ਹੁਣ ਇਹ ਜਿਹੜੇ ਜਿਸ ਹਿਸਾਬ ਨਾਲ ਵੋਟਾਂ ਬਣਾ ਕੇ ਦੂਜੇ ਸੁਭੇ ਉਚਲਾਏ ਜਾਂਦੇ ਆ ਤੇ ਦੂਜੇ ਨਤੀਜੇ ਚੁਲਾਏ ਜਾਂਦੇ ਆ ਆ ਸਿਸਟਮ ਜਿਹੜਾ ਗਲਤ ਆ ਇਹ ਤੇ ਕਿਸੇ ਨਾ ਕਿਸੇ ਦਾ ਚੈੱਕ ਲੱਗਣਾ ਚਾਹੀਦਾ ਇਹ ਜ਼ਰੂਰ ਆ ਵੀ ਇੱਕ ਧਿਰ ਜਿਹੜੀ ਆ ਉਹ ਉਹ ਦੀ ਕਾਬਜ ਹੋਣੀ ਚਾਹੀਦੀ ਇਸ ਕਿਸਮ ਦੇ ਜਿਹੜੇ ਵੀ ਸੁਧਾਰ ਕਰਨੇ ਆ ਉਹ ਕੰਸੈਂਸਸ ਨਾਲ ਕਰਨੇ ਚਾਹੀਦੇ ਆ ਉਹ ਸਾਰੀਆਂ ਪਾਰਟੀਆਂ ਦੇ ਮਤਲਬ ਲੀਡਰਸ ਨੂੰ ਬੁਲਾ ਕੇ ਉਦੋਂ ਇੱਕ ਮਾਪਦੰਡ ਤਿਆਰ ਕਰਨਾ ਚਾਹੀਦਾ ਤਾਂ ਕਿ ਕਾਮਨ ਮਾਪਦੰਡ ਹੋਵੇ ਕੰਸੈਂਸਸ ਦਾ ਮਾਪਦੰਡ ਹੋਣ ਤੇ ਜਿਹੜੀਆਂ ਵੀ ਇਹਦੇ ਚ ਕਿਤਾਈਆਂ ਰਹੀਆਂ ਘਾਟਾਂ ਰਹੀਆਂ ਸਿਸਟਮ ਚ ਰਹਿ ਜਾਂਦੀਆਂ ਨੇ ਘਾਟਾਂ ਤੇ ਪਰ ਉਹ ਸੁਧਾਰਨ ਲਈ ਕੁਦਰਤੀ ਤੌਰ ਤੇ ਕੰਸੈਂਸਸ ਹੋਣੀ ਚਾਹੀਦੀ ਆ ਸਭ ਦਾ ਮਿਲਵਰਤਨ ਹੋਣਾ ਚਾਹੀਦਾ ਔਰ ਸਾਰਿਆਂ ਦੀ ਰਾਏ ਨਾ ਹੋਣਾ ਚਾਹੀਦਾ ਨਾ ਕਿ ਕਿਸੇ ਇੱਕ ਪਾਰਟੀ ਵੱਲੋਂ ਜਾਂ ਇੱਕ ਧਿਰ ਵੱਲੋਂ ਮਨਮਰਜ਼ੀ ਕਰਨੀ ਚਾਹੀਦੀ ਆ ਅਕਾ ਜੀ ਨਰਮ ਗਾਂਧੀ ਨੂੰ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲ ਮੀਟਿੰਗ ਕਰਦੇ ਜਿਹੜਾ ਇਸ ਮੁੱਦੇ ਨੂੰ ਚੁੱਕਣਾ ਚਾਹੀਦਾ ਮੈਂ ਸੋਚਦਾ ਕਿ ਆਪਣਾ ਮੋਦੀ ਸਾਹਿਬ ਨੂੰ ਹੀ ਮਤਲਬ ਇਹ ਜਦੋਂ ਇਹ ਸ਼ੁਰੂ ਕੀਤਾ ਰੂਲਿੰਗ ਪਾਰਟੀ ਨੂੰ ਹੀ ਆਲ ਪਾਰਟੀ ਮੀਟਿੰਗਸ ਸੱਦ ਕੇ ਸਾਰੀਆਂ ਸਿਆਸੀ ਧਿਰਾਂ ਨੂੰ ਸੱਦ ਕੇ ਇਹਦੇ ਲਈ ਇੱਕ ਫਾਰਮੂਲਾ ਤਿਆਰ ਕਰਨ ਦੀ ਲੋੜ ਸੀ ਇਹਦੇ ਲਈ ਇੱਕ ਸਿਸਟਮ ਤਿਆਰ ਕਰਨ ਦੀ ਲੋੜ ਸੀ ਇਹਦੇ ਵਿੱਚ ਜੋ ਪਿਛਲੇ ਸਮੇਂ ਵਿੱਚ ਗਲਤ ਵੋਟਰ ਆਏ ਭਾਵੇਂ ਕੋਈ ਬੰਗਲਾਦੇਸ਼ੀ ਆਏ ਭਾਵੇਂ ਕੋਈ ਕਿਸੇ ਸਟੇਟ ਤੋਂ ਦੂਜੀ ਸਟੇਟ ਦੇ ਬਣ ਕੇ ਜਾਂਦੇ ਰਹੇ ਇਹ ਗੱਲਾਂ ਸਾਹਮਣੇ ਰੱਖ ਕੇ ਉਹਦੇ ਹੱਲ ਕੱਢਣ ਦੀ ਲੋੜ ਸੀ ਇਹਦੇ ਚ ਮੇਰਾ ਖਿਆਲ ਨਹੀਂ ਵੀ ਕੋਈ ਵੀ ਸਿਆਸੀ ਧਿਰ ਇਹ ਚਾਹੇਗੀ ਕਿ ਇੱਕ ਬੰਦਾ ਤਿੰਨ ਤਿੰਨ ਸੂਬਿਆਂ ਵਿੱਚ ਜਾ ਕੇ ਵੋਟ ਪਾਵੇ ਮਨ ਇਹ ਕੋਈ ਵੀ ਧਿਰ ਨਹੀਂ ਚਾਹੇਗੀ ਔਰ ਇਹ ਸਾਹਮਣੇ ਬੈਠ ਕੇ ਕੰਸੈਸਰ ਤਿਆਰ ਕਰਨ ਦੀ ਲੋੜ ਇੱਕ ਵੈਸਟ ਪੇਪਰ ਦੀ ਮੰਗ ਹੋਈ ਹੈ ਕਿ ਇਹ ਨੂੰ ਕੰਪਿਊਟਰ ਨੋਲੋਜੀ ਵੀ ਆਉਣ ਲੋਕੀ ਇਹ ਵੀ ਆਉਣ ਲੋਕ ਦੇ ਕੇ ਕੀਤਾ ਜਾਵੇ ਦੁਆਰਾ ਤੁਸੀਂ ਦੇਖੋ ਆਈਬੀਐਮ ਦੇ ਸਿਸਟਮ ਜਿਹੜਾ ਹੈ ਗੱਲ ਇਹ ਆ ਵੀ ਜਿਹੜੀ ਪਾਰਟੀ ਜਿੱਤ ਜਾਂਦੀ ਆ ਉਹ ਤਾਂ ਕਹਿੰਦੇ ਠੀਕ ਆ ਜਿਹੜੀ ਹਾਰ ਜਾਂਦੀ ਆ ਉਹ ਫਿਰ ਮਸ਼ੀਨਾਂ ਤੇ ਦੋਸ਼ ਲਾਉਣ ਲੱਗ ਜਾਂਦੀ ਆ ਇਹਦੇ ਚ ਜੇ EVM ਦੇ ਵਿੱਚ ਕੋਈ ਨੁਕਸ ਵੀ ਲੱਗਦਾ ਪਰ EVM ਨੇ ਮੈਂ ਸਮਝਦਾ ਕਈ ਫਾਇਦੇ ਵੀ ਕੀਤੇ ਆ ਨਹੀਂ ਤਾਂ ਕਾਊਂਟਿੰਗ ਵੇਲੇ ਬਹੁਤ ਜਾਤੀ ਹੁੰਦੀ ਸੀ ਕਾਊਂਟਿੰਗ ਵੇਲੇ ਧੱਕਾ ਵੀ ਹੋ ਜਾਂਦਾ ਸੀ ਕਾਊਂਟਿੰਗ ਵੇਲੇ ਲੜਾਈਆਂ ਵੀ ਹੁੰਦੀਆਂ ਸੀ ਹੁਣ EVM ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਦੀ ਗੁਜਾਇਸ਼ ਨਹੀਂ ਹੈ ਉਹ ईवीएम ਕੋਲਮਾ ਲਾ ਕੇ ਤਾਂ ਮੇਰੇ ਖਿਆਲ ਚ ਠੀਕ ਆ ਪਰ ਜੇ ਇਹਦੇ ਜੁ ਕੁਝ ਨੁਕਸਨ ਹੈ ਉਹ ਬੈਠ ਕੇ ਉਹਦੀ ਵੀ ਮਤਲਬ ਕੰਸੈਂਸਸ ਤਿਆਰ ਕਰਨ ਦੀ ਲੋੜ ਹੈ ਸ਼ਰਮਣੀ ਕਾਲੀ ਨਾਲ ਸੁਧਾਰ ਲਹਿਰ ਦਾ ਕਿਹ ਆਪ ਕੋ ਦੇਖਿਆ ਜੀ ਸਾਡੇ ਸ਼ਰਮਣੀ ਕਾਲੀ ਨਾਲ ਵੀਡੀਓ ਵੀ ਜਿਹੜਾ ਵਾਇਰਲ ਹੋ ਰਿਹਾ ਜੀ ਇਕੱਠੇ ਵੀ ਹੋ ਸਕਦੇ ਜਾਂ ਭਾਜਪਾ ਨਾਲ ਕੋਈ ਨਹੀਂ ਸ਼ਰਮਣੀ ਕਾਲੀ ਨਾਲ ਸੁਧਾਰ ਲਹਿਰ ਜਿਹੜੀ ਆ ਉਹਨੇ ਪਾਰਟੀ ਨੂੰ ਪੁਨਰਸਰਜੀਤ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਕੇ ਜਨਰ ਡੈਲੀਗੇਟ ਹਨ ਬਲੋ ਚੁਣ ਕੇ ਸੋ ਹੁਣ ਅੱਗੇ ਵਰਕਿੰਗ ਕਮੇਟੀ ਤੇ ਹੋਰ ਅਹੁਦੇਦਾਰ ਤੇ ਹੋਰ ਸਿਸਟ ਜਿਹੜਾ ਆਰਗੇਨਾਈਜੇਸ਼ਨ ਆ ਜਿਹੜੀ ਉਹ ਇੱਕ ਹਫ਼ਤੇ ਤੱਕ ਸਾਰੀ ਮੁਕੰਮਲ ਹੋ ਜਾਏਗੀ ਉਸ ਤੋਂ ਬਾਅਦ ਪੰਜਾਬ ਤੇ ਪੰਜਾਬੀਆਂ ਲਈ ਪੰਜਾਬੀਅਤ ਲਈ ਪੰਜਾਬ ਦੇ ਚੰਗੇ ਭਵਿੱਖ ਲਈ ਮਾਣ ਲਾਸੀਂ ਇੱਕ ਰੂਪਰੇਖਾ ਤਿਆਰ ਕਰਕੇ ਉਥੇ ਜਿੱਦੋਂ ਜਾਇਜ਼ ਕਰਾਂਗੇ ਔਰ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਬਚਾਉਣ ਲਈ ਇੱਕ ਜਿਹੜਾ ਲੀਡਰਸ਼ਿਪ ਵੈਕਿਊਮ ਕ੍ਰੀਏਟ ਹੋਇਆ ਵਾ ਉਹ ਬਰਨ ਦਾ ਪੂਰਨ ਦੀ ਲੋੜ ਆ ਤੇ ਦੂਜੀ ਗੱਲ ਆ ਵੀ ਪੰਜਾਬੀਆਂ ਨੂੰ ਆਪਣੇ ਹੱਕ ਲੈਣ ਲਈ ਇੱਕ ਸੁਰ ਕਰਨ ਦੀ ਲੋੜ ਆ ਇਕੱਠੇ ਕਰਨ ਦੀ ਲੋੜ ਆ ਉਹ ਅੱਜ ਸਭ ਤੋਂ ਮੋਸਟ ਪ੍ਰਾਇੋਰਟੀ ਜਿਹੜੀ ਸਾਡੀ ਹੋਏਗੀ ਉਹ ਹੋਏਗੀ ਜੇ ਨਾ ਅਸੀਂ ਪੰਜਾਬ ਨੂੰ ਬਚਾ ਸਕੀਏ ਪੰਜਾਬ ਆ ਚਾਰਥਕ ਸੰਕਟ ਸਮਾਜਿਕ ਸੰਕਟ ਰਾਜਨੀਤਿਕ ਸੰਕਟ ਮਤਲਬ ਤਪਾਸਿਓਂ ਕਿਰਿਆ ਪਿਆ ਪੰਜਾਬ ਨੂੰ ਬਚਾਉਣ ਲਈ ਸਾਨੂੰ ਇੱਕ ਸਾਂਝੇ ਤੌਰ ਤੇ ਹੰਬੜਾ ਮਾਰਨਾ ਪਵੇਗਾ ਔਰ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਰੱਖਣ ਵਾਲੇ ਲੋਕਾਂ ਨੂੰ ਇਹ ਲਾਂਬੰਦ ਕਰਨਾ ਪਵੇਗਾ ਉਹ ਸਾਡਾ ਮੁੱਖ ਨਿਸ਼ਾਨਾ ਹੋਏਗਾ ਮੋਸਟ ਪ੍ਰਾਇੋਰਟੀ ਹੋਏਗੀ ਕਿ ਪੰਜਾਬ ਨੂੰ ਬਚਾਉਣਾ ਕਿਵੇਂ ਆ ਪੰਜਾਬ ਨੂੰ ਸੰਕਟ ਤੋਂ ਕੱਢਣਾ ਕਿਵੇਂ ਆ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਚੁਣੌਤੀਆਂ ਨੂੰ ਅਸੀਂ ਕਿਵੇਂ ਦੂਰ ਕਰਨਾ ਪੰਜਾਬ ਵਿਧਾਨ ਸਭਾ ਦਾ ਹੁਣੇ-ਹੁਣ ਹੋਇਆ ਵਿਸ਼ੇਸ਼ ਸੈਸ਼ਨ ਜਿਹੜਾ ਹੈ ਪੰਜਾਬੀਆਂ ਨੂੰ ਨਿਰਾਸ਼ਾ ਪੱਲੇ ਪਾਈਆ ਪੰਜਾਬ ਦਾ ਕੋਈ ਸਵਾਰਨ ਦੇ ਵੀ ਸਫਲ ਨਹੀਂ ਹੋ ਸਕਿਆ ਪੰਜਾਬ ਨੂੰ ਇੱਕ ਝੂਟੇ ਇੱਕ ਮੁੱਠੇਕ ਸੋਰ ਕਰਕੇ ਕੇਂਦਰ ਤੇ ਆਪਣੇ ਹੱਕ ਲੈਣ ਲਈ ਦਬਾਅ ਪਾਉਣ ਦੀ ਥਾਂ ਮਤਲਬ ਪੰਜਾਬੀਆਂ ਦੀ ਹਵਾ ਘੜਦੀ ਪੰਜਾਬ ਨਿਰੋਲਿਤ ਕਰਤਾ ਮਤਲਬ ਜਿਹੜੀ ਰੂਲਿੰਗ ਪਾਰਟੀ ਆ ਤੇ ਮੁਖ ਵਿਰੋਧੀ ਧਿਰਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਦੁਸ਼ਣਬਾਜ਼ੀ ਤੱਕ ਹੀ ਸੀਮਤ ਬਣ ਕੇ ਰਹਿ ਗਏ ਤੇ ਰਾਸ਼ ਨੈਸ਼ਨਲ ਲੈਵਲ ਤੇ ਰੂਲਿੰਗ ਪਾਰਟੀ ਭਾਰਤੀ ਜਨਤਾ ਪਾਰਟੀ ਆਪਣਾ ਬਖਰਾ ਚੁੱਲਾ ਬਾਲ ਕੇ ਬੈਠਗੀ ਪਰ ਪੰਜਾਬੀਆਂ ਨੂੰ ਹੌਲਾ ਕਰਦਾ ਪੰਜਾਬ ਦੀ ਜਿਹੜੀ ਆਵਾਜ਼ ਬਲੰਦ ਆਵਾਜ਼ ਇਕਜੁੱਟ ਹੋਣੀ ਚਾਹੀਦੀ ਸੀ ਕੇਂਦਰ ਤੇ ਆਪਣੇ ਹੱਕ ਲੈਣ ਲਈ ਉਹ ਇਹ ਜਲਾਸ ਬਣਾ ਨਾ ਸਕਿਆ ਪਹਿਲੀ ਗੱਲ ਤਾਂ ਕੋਈ ਸਥਾਈ ਬਦੋਬਸਤ ਜਿਹੜੇ ਹੜ੍ਹਾਂ ਦੀ ਤਬਾਹੀ ਤੋਂ ਬਚਾਉਣ ਦੇ ਦਹਾਕੇ ਤੋਂ ਮਾਰ ਰਹੇ ਮਾਰ ਚੱਲ ਰਹੇ ਪੰਜਾਬ ਨੂੰ ਬਚਾਉਣ ਦੇ ਜਿਹੜੇ ਸਥਾਈ ਹੱਲ ਹੋਣੇ ਚਾਹੀਦੇ ਸੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਪਹਿਲੀ ਗੱਲ ਤਾਂ ਭਾਗੜਾ ਡੈਮ ਤੇ ਪੌਗ ਡੈਮ ਦੇ ਵਿੱਚੋਂ ਡੀਸੇਲਟਿੰਗ ਕਰਨ ਲਈ ਵਿਵਸਥਾ ਤਿਆਰ ਕਰਨ ਲਈ ਕਾਨੂੰਨ 'ਚ ਸੋਧ ਕਰਨ ਲਈ ਉਹਦੇ ਇੰਤਜ਼ਾਮ ਕਰਨ ਲਈ ਇੱਕ ਸ਼ਬਦ ਵੀ ਪੰਜਾਬ ਵਿਧਾਨ ਸਭਾ ਵਿੱਚ ਕੋਈ ਮਤੇ ਦੇ ਰੂਪ ਦੇ ਵਿੱਚ ਕੇਂਦਰ ਸਾਹਮਣੇ ਨਹੀਂ ਰੱਖ ਸਕੇ ਦੂਜੀ ਗੱਲ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ ਤਕਰੀਬਨ 2 ਦਰਜਣ ਤੋਂ ਵੱਧ ਜਿਹੜੇ ਚੈੱਕ ਡੈਮ ਨੇ ਉਹਨਾਂ ਨੂੰ ਡੀਸੈਂਟ ਕਰਨ ਲਈ ਵਾਤਾਵਰਣ ਮੰਤਰਾਲਾ ਭਾਰਤ ਸਰਕਾਰ ਦਾ ਜਾਂ ਫੋਰੈਸਟ ਮੰਤਰਾਲਾ ਭਾਰਤ ਸਰਕਾਰ ਦਾ ਜਿਹੜੀਆਂ ਰਿਕਵਟਾਂ ਕਰੀਆਂ ਕਰਦਾ ਉਹਨਾਂ ਕਾਨੂੰਨਾਂ ਵਿੱਚ ਸੋਧ ਕਰਾਉਣ ਦੇ ਵਿੱਚ ਕੋਈ ਵੀ ਇੱਕ ਸ਼ਬਦ ਉਹਦੇ ਬਾਰੇ ਬੋਲ ਨਹੀਂ ਸਕਿਆ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਸਾਹਿਬ ਜਾਣ ਸਮੁੱਚੇ ਤੌਰ ਤੇ ਵਿਧਾਨ ਸਭਾ ਟੋਟਲ ਬਿਸਥਾਈ ਹੱਲ ਕੀ ਹੋਣੇ ਚਾਹੀਦੇ ਨੇ ਖੱਗਰ ਨੂੰ ਚੈਨਲਾਈਜ਼ ਕਰਨ ਲਈ ਜਿਹੜੀ ਰਿਕਾਵਰਟ ਹਰਿਆਣੇ ਵੱਲੋਂ ਖੜੀ ਕੀਤੀ ਗਈ ਰਿਕਾਵਰਟ ਪਾਈ ਗਈ ਅੱਜ ਤੱਕ ਰਿਕਾਵਰਟ ਪਈ ਆ ਜਦੋਂ ਅਸੀਂ ਸ਼ੁਰੂ ਕੀਤਾ ਸੀ ਖੱਗਰ ਨੂੰ ਚੈਨਲਾਈਜ਼ ਕਰਨ ਦਾ ਪ੍ਰੋਜੈਕਟ ਉਹ ਪ੍ਰਕਾਵਟ ਦੂਰ ਕਰਨ ਲਈ ਵੀ ਕੋਈ ਮਤਾਂ ਨਹੀਂ ਪਾਇਆ ਗਿਆ ਤੋਂ ਫਿਰ ਸਭ ਤੋਂ ਵੱਡੀ ਗੱਲ ਆ ਵੀ ਫਸਲ ਬੀਮਾ ਯੋਜਨਾ ਮਨ ਲੱਗਦਾ ਪੰਜਾਬ ਸਰਕਾਰ ਆਪਣੀ ਫਸਲ ਬੀਮਾ ਯੋਜਨਾ ਤਿਆਰ ਕਰਦੀ ਕਿਸਾਨ ਮਜ਼ਦੂਰ ਤੇ ਖੇਤੀ ਤੋਂ ਦੀ ਕੋਈ ਬੀਮਾ ਯੋਜਨਾ ਜਾਂ ਫਿਰ ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਹਿੱਸੇਦਾਰ ਬਣਦੀ ਉਹ ਜਿਹੜੀਆਂ ਸ਼ਰਤਾਂ ਪੰਜਾਬ ਦੇ ਅਨੁਸਾਰ ਹੋਣੀਆਂ ਚਾਹੀਦੀਆਂ ਨੇ ਉਹ ਸ਼ਰਤਾਂ ਬਣਾਉਣ ਦਾ ਮਤਾ ਪਾਇਨਾ ਚਾਹੀਦਾ ਸੀ ਨਾ ਉਹਦੇ ਸੰਬੰਧੀ ਕੋਈ ਮਤਾ ਪਿਆ ਕੁੱਲ ਮਿਲਾ ਕੇ ਨਾ ਤਾਂ ਸਥਾਈ ਹੱਲ ਹੜ੍ਹਾਂ ਦੀ ਤਬਾਹੀ ਤੋਂ ਬਚਾਉਣ ਦੇ ਲਈ ਕੋਈ ਮੰਗ ਜਾਂ ਕੋਈ ਮਸਲਾ ਕੇਂਦਰ ਦੇ ਸਾਹਮਣੇ ਰੱਖ ਸਕਿਆ ਤੇ ਨਾ ਹੀ 12000 ਕਰੋੜ ਰੁਪਏ ਜਿਹੜਾ ਡਿਜ਼ਾਸਟਰ ਫੰਡ ਜਿਹੜਾ ਪੰਜਾਬ ਦੇ ਕੋਰਪਿਆ ਸਟੇਟ ਡਿਵੈਸਟਰ ਫੰਡ ਜਿਹੜਾ ਜਿਹਦੇ ਬਾਰੇ ਪ੍ਰਧਾਨ ਮੰਤਰੀ ਜੀ ਸ਼ਰਿਆਮ ਪਹਿਗੇ ਉਹਦਾ ਹਿਸਾਬ ਕਿਤਾਬ ਦੇਣ ਲਈ ਉਹਦਾ ਮੈਂ ਸਮਝਦਾ ਕਿ ਕਿਸਮ ਦਾ ਵਾਈਟ ਪੇਪਰ ਦੇ ਤੌਰ ਤੇ ਵਿਧਾਨ ਸਭਾ ਵਿੱਚ ਰੱਖਣਾ ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਤਾਂ ਕਿ ਜਿਹੜੇ ਭੁਲੇਖੇ ਪਾਏ ਜਾ ਰਹੇ ਨੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਪੰਜਾਬ ਤੇ ਕੇਂਦਰ ਦੇ ਜਿਹੜੇ ਸਿੰਘ ਫਸੇ ਹੋਏ ਨੇ ਜਾਂ ਇੱਕ ਕਿਸਮ ਦਾ ਵਿਵਾਦ ਖੜਾ ਹੋਇਆ ਵਾ ਉਹ ਵਿਵਾਦ ਨੂੰ ਦੂਰ ਕਰਨ ਲਈ ਸਥਿਤੀ ਸਪਸ਼ਟ ਕਰਨ ਲਈ ਸੱਚ ਸਾਹਮਣੇ ਲਿਆਉਣ ਲਈ ਉਹ ਜਿਹੜਾ ਵਾਈਟ ਪੇਪਰ ਸੀ ਮੈਂ ਸਮਝਦਾ ਵਿਧਾਨ ਸਭਾ ਵਿੱਚ ਰੱਖਣਾ ਚਾਹੀਦਾ ਸੀ ਉਹਦੇ ਬਾਰੇ ਵੀ ਕੁਝ ਨਹੀਂ ਕਰ ਸਕੇ ਇਸੇ ਲਈ ਕੇਂਦਰ ਤੋਂ ਖਾਲੀ ਹੱਥ ਮੁੜਨ ਕੇ ਆਪਣਾ ਪਿਆ ਮਾ ਜੋ ਮੁੱਖ ਮੰਤਰੀ ਜੀ ਨੂੰ ਜਾਂ ਫੇ ਮੁੱਖ ਮੰਤਰੀ ਸਾਹਿਬ ਸਾਰੀਆਂ ਪਾਰਟੀਆਂ ਦਾ ਡੈਲੀਗੇਸ਼ਨ ਲੈ ਕੇ ਜਾਂਦੇ ਤਾਂ ਕਿ ਪੰਜਾਬੀਆਂ ਦਾ ਇਕਾਤਾ ਦਿਖਾਉਂਦੇ ਪੰਜਾਬ ਦਾ ਦਬਾਅ ਤਾਂ ਕੇਂਦਰ ਤੇ ਬਣਾਇਆ ਜਾਂਦਾ ਜਿਹੜਾ ਬਾਰ ਬਾਰ ਕੇਂਦਰ ਸਾਨੂੰ ਕਹਿੰਦੇ ਨੇ ਵੀ ਮਜ਼ਾਕ ਕਰ ਰਿਹਾ ਜਾਂ ਕਿ ਇੱਧਰ ਸਾਡਾ ਹੱਕ ਨਹੀਂ ਦੇ ਰਿਹਾ ਤੇ ਕੇਂਦਰ ਤੋਂ ਆਪਣੇ ਹੱਕ ਲੈਣ ਲਈ ਸਾਨੂੰ ਆਪਣੀ ਆਵਾਜ਼ ਤਾਂ ਇਕੱਠੀ ਕਰਨੀ ਚਾਹੀਦੀ ਸੀ ਉਹ ਆਵਾਜ਼ ਵੀ ਕਜੂਟ ਕਰਦੇ ਵਿੱਚ ਸਫਲ ਨਹੀਂ ਹੋਇਆ ਜਿਹੜਾ ਵਿਸ਼ੇਸ਼ ਸੈਸ਼ਨ ਸੋ ਹੁਣ ਵੀ ਮੈਂ ਤਾਂ ਚਾਹਾਂਗਾ ਕਿ ਅੱਜ ਵੀ ਜਿਵੇਂ ਕਹਿੰਦੇ ਆ ਦੇਰ ਆਏ ਦੁਸਤ ਆਏ ਮੈਂ ਦੁੱਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਜੇ ਅੱਜ ਵੀ ਰੂਲਿੰਗ ਪਾਰਟੀ ਪੰਜਾਬ ਦੀ ਯਤਨ ਕਰੇ ਪੰਜਾਬੀਆਂ ਦਾ ਏਕਾ ਤਿਆਰ ਕਰੇ ਪੰਜਾਬ ਦੀ ਇੱਕ ਆਵਾਜ਼ ਤਿਆਰ ਕਰੇ ਸਾਰੀਆਂ ਧਿਰਾਂ ਨੂੰ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਲਾਉਣ ਦੀ ਥਾਂ ਇੱਕ ਸੁਰ ਇੱਕ ਜੁੱਟ ਤਿਆਰ ਕਰਕੇ ਫਰੰਟ ਤਿਆਰ ਕੀਤਾ ਜਾਵੇ ਤਾਂ ਕਿ ਅੰਦਰ ਤੋਂ ਇਹ ਪੀੜਤ ਲੋਕਾਂ ਨੂੰ ਪੀੜਤ ਸੂਬੇ ਨੂੰ ਇਹ ਮਾਰ ਚੱਲ ਰਹੇ ਦਹਾਕਿਆਂ ਤੋਂ ਪੰਜਾਬ ਨੂੰ ਇਸ ਤਵਾਹੀ ਤੋਂ ਬਚਾਉਣ ਦੇ ਕੋਈ ਹੱਲ ਲੱਭੇ ਜਾ ਸਕਣ